ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ। ਚਲੋ ਜੀ ਆਪਣੀ ਵੀਡੀਓ। ਪਹਿਲਾਂ ਤਾਂ ਦੇਖੋ ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਦੇਖੋ ਧੁੰਦ ਕਿੰਨੀ ਪੈ ਰਹੀ ਹੈਗੀ, ਠੰਡਾ ਠੰਡਾ ਮੌਸਮ ਹੋਇਆ ਪਿਆ ਹੈਗਾ। ਤੇ ਹੁਣ ਦੇਖੋ ਇਹ ਦਿਨਾਂ ਦੇ ਵਿੱਚ ਠੰਡ ਵੀ ਬਹੁਤ ਜ਼ਿਆਦਾ ਲੱਗਦੀ ਆ, ਸਭ ਤੋਂ ਵੱਧ ਠੰਡ ਪੈਰਾਂ ਨੂੰ ਲੱਗਦੀ ਹੈਗੀ, ਕਿਉਂਕਿ ਸਾਰਾ ਦਿਨ ਆਪਾਂ ਦੇਖੋ ਗਿੱਲੇ ਸੁੱਕੇ ਥਾਂ ਦੇ ਉੱਤੇ ਤੁਰਦੇ ਫਿਰਦੇ ਰਹਿੰਦੇ ਹੈਗੇ। ਤੇ ਇਹ ਵੀਡੀਓ ਜਿਹੜੀ ਹੈਗੀ ਆ ਸਪੈਸ਼ਲ ਆਪਣੀ ਚੱਪਲਾਂ ਤੇ ਹੀ ਹੈਗੀ ਅੱਜ, ਜਿਹੜੀ ਆਪਾਂ ਲੈ ਕੇ ਆਏ ਹੈਗੇ। ਜਿਵੇਂ ਕਿ ਦੇਖੋ ਐਦਾਂ ਦੀਆਂ ਆਪਾਂ ਨਾ ਗਰਮ ਚੱਪਲਾਂ ਤਿਆਰ ਕਰਦੇ ਆਂਗੇ, ਠੀਕ ਹੈ ਜੀ। ਆਪਾਂ ਨੇ ਵੀ ਗਰਮ ਤਿਆਰ ਕੀਤੀਆਂ ਨੇ, ਬਹੁਤ ਵਧੀਆ ਗਰਮ ਚੱਪਲਾਂ ਨੇ ਇਹ। ਯਾਨੀ ਕਿ ਇਹ ਚੱਪਲਾਂ ਨੂੰ ਪਾ ਕੇ ਨਾ ਪੈਰਾਂ ਨੂੰ ਮੁੜਕਾ ਆਉਣ ਲੱਗ ਜਾਂਦਾ ਵੀ ਇੰਨੀਆਂ ਗਰਮ ਚੱਪਲਾਂ, ਇਹਦੇ ਵਿੱਚ ਸਪੰਜ ਜੀ ਪਾ ਰੱਖੀ ਹੈ ਨਾ, ਹਲਕੀਆਂ ਨੇ ਤੇ ਮੁੜਕਾ ਬਹੁਤ ਜ਼ਿਆਦਾ ਆਉਂਦਾ ਗਾ। ਤੇ ਇਹਨੂੰ ਸਿਰਫ ਆਪਾਂ ਕਮਰਿਆਂ ਦੇ ਅੰਦਰ ਹੀ ਪਾ ਸਕਦੇ ਆਂਗੇ, ਕਿਉਂਕਿ ਜਦੋਂ ਬਾਹਰ ਪਾਉਣੇ ਆ ਵਿਹੜੇ 'ਚ ਜਾਂ ਕਿਤੇ ਗਲੀ 'ਚ ਆਪਾਂ ਜਾਂਦੇ ਆ ਤਾਂ ਇਹ ਚੱਪਲਾਂ ਲਿੱਬੜ ਜਾਂਦੀਆਂ ਨੇ, ਯਾਨੀ ਕਿ ਇੱਧਰਲਾ ਪਾਸਾ ਖਰਾਬ ਹੋ ਜਾਂਦਾ ਗਾ। ਜਿਵੇਂ ਕਿ ਥੋੜ੍ਹੀ ਥੋੜ੍ਹੀ ਮਿੱਟੀ ਜਿਹੀ ਲੱਗ ਰਹੀ ਆ, ਦੇਖੋ ਇੱਦਾਂ ਖਰਾਬ ਹੋ ਜਾਂਦੀਆਂ ਨੇ। ਫਿਰ ਆਪਾਂ ਨੂੰ ਐਂ ਲੱਗਦਾ ਵੀ ਕਮਰੇ ਦੇ ਵਿੱਚ ਹੀ ਪਾ ਕੇ ਰੱਖੀਏ। ਪਰ ਇਹ ਆਪਾਂ ਇੱਕ ਇਹੋ ਜਿਹਾ ਤਰੀਕਾ ਲੈ ਕੇ ਆਏ ਹੈਗਾ ਇਹ ਚੱਪਲਾਂ ਨੂੰ ਵੀ ਜਿਹੜਾ ਆਪਾਂ ਨਾ ਗਲੀ ਦੇ ਵਿੱਚ ਪਾ ਕੇ ਵੀ ਤੁਰ ਸਕਦੇ ਹਾਂ, ਵਿਹੜੇ ਦੇ ਵਿੱਚ ਪਾ ਕੇ ਵੀ ਤੁਰ ਸਕਦੇ ਹਾਂ, ਗਿੱਲੇ ਸੁੱਕੇ ਥਾਂ ਦੇ ਉੱਤੇ ਪਾ ਕੇ ਤੁਰ ਸਕਦੇ ਹਾਂ। ਉਹ ਕਿਵੇਂ ਹੋਊਗਾ ਉਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਾਂਗੇ ਵੀ ਕਿਸ ਤਰ੍ਹਾਂ ਇਹ ਚੱਪਲਾਂ ਨੂੰ ਆਪਾਂ ਪਾ ਕੇ ਕੱਚੇ ਥਾਂ ਦੇ ਉੱਪਰ ਵੀ ਤੁਰ ਸਕਦੇ ਹਾਂਗੇ, ਠੀਕ ਹੈ ਜੀ। ਤੇ ਬਹੁਤ ਵਧੀਆ ਵੀਡੀਓ ਰਹਿਣ ਵਾਲੀ ਹੈਗੀ। ਇਹ ਵੀਡੀਓ ਦੇਖ ਕੇ ਮੈਨੂੰ ਐਂ ਲੱਗਦਾ ਤੁਸੀਂ 4-5 ਜੋੜੇ ਹੋਰ ਤਿਆਰ ਕਰ ਲਓਗੇ ਘਰੇ, ਕਿਉਂਕਿ ਮੁੱਲ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇੱਦਾਂ ਦੀਆਂ ਚੱਪਲਾਂ ਗਰਮ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਪਹਿਲਾਂ ਤਾਂ ਐਂ ਸੀ ਵੀ ਕਮਰੇ ਦੇ ਅੰਦਰ ਹੀ ਸਿਰਫ ਪਾਉਣੀਆਂ ਨੇ, ਵੀ ਜਿੱਥੇ ਪੋਚਾ ਲੱਗਿਆ ਉੱਥੇ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ, ਪਰ ਹੁਣ ਆਪਾਂ ਇਹਨਾਂ ਨੂੰ ਕੱਚੇ ਥਾਂ ਦੇ ਉੱਪਰ ਵੀ ਪਾ ਕੇ ਚੱਲ ਸਕਦੇ ਹਾਂਗੇ। ਵਿਹੜੇ ਦੇ ਵਿੱਚ, ਗਲੀ ਦੇ ਵਿੱਚ, ਗਿੱਲੇ ਸੁੱਕੇ ਥਾਂ ਦੇ ਉੱਪਰ ਕਿਵੇਂ ਮਰਜ਼ੀ ਫਰਸ਼ ਹੋਵੇ ਆਪਾਂ ਤੁਰ ਸਕਦੇ ਹਾਂਗੇ ਇਹ ਚੱਪਲਾਂ ਨੂੰ ਪਾ ਕੇ, ਠੀਕ ਆ ਜੀ। ਇਹ ਕਿਵੇਂ ਹੋਊਗਾ ਇਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਵੀਡੀਓ ਦੇਖ ਕੇ ਮੈਨੂੰ ਪੂਰਾ ਯਕੀਨ ਆ ਵੀ ਤੁਸੀਂ ਇਦਾਂ ਦੇ ਕਈ ਜੋੜੇ ਤਿਆਰ ਕਰੋਗੇ, ਕਿਉਂਕਿ ਵੀਡੀਓ ਬਹੁਤ ਵਧੀਆ ਰਹਿਣ ਵਾਲੀ ਆ। ਚਲੋ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਚਲੋ ਜੀ ਸ਼ੁਰੂ ਕਰਦੇ ਹਾਂ ਹੁਣ ਵੀਡੀਓ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਦੇਖੋ ਤਲੇ ਲੈਣੇ ਹੈਗੇ, ਜਿਵੇਂ ਕਿ ਆਪਣੀਆਂ ਚੱਪਲਾਂ ਹੁੰਦੀਆਂ ਨੇ ਤੇ ਉਹਨਾਂ ਦੀਆਂ ਬੱਦਰਾਂ ਜਿਹੜੀਆਂ ਇਹ ਟੁੱਟ ਜਾਂਦੀਆਂ ਨੇ, ਤੇ ਇਹ ਆਪਾਂ ਨੇ ਜਿਹੜੇ ਤਲੇ ਬੱਦਰਾਂ ਦੇ ਲੈਣੇ ਹੈਗੇ, ਠੀਕ ਆ। ਉਸ ਤੋਂ ਬਾਅਦ ਆਪਾਂ ਨੇ ਲੈਣੀਆਂ ਮੇਖਾਂ, ਇਹ ਵਾਲੀਆਂ ਬਰੀਕ ਮੇਖਾਂ ਨੇ, ਇਹ ਲੈਣੀਆਂ ਨੇ ਆਪਾਂ ਮੇਖਾਂ, ਠੀਕ ਆ। ਇਹ ਆਪਾਂ ਨੇ ਸਭ ਤੋਂ ਪਹਿਲਾਂ ਤਾਂ ਜਿਹੜੀ ਚੱਪਲ ਆ ਆਪਣੀ, ਇਹਨੂੰ ਇਹਦੇ ਉੱਪਰ ਧਰਨਾ, ਜਿਵੇਂ ਆਹ ਤਲਾ, ਆਹ ਚੱਪਲ ਇਹਦੇ ਉੱਪਰ ਐਦਾਂ ਧਰ ਦੇਣਾ ਇਸ ਤਰੀਕੇ ਨਾਲ। ਹੁਣ ਜਦੋਂ ਇਹ ਆਪਾਂ ਨੇ ਜਮਾਂ ਮੇਚ ਦਾ ਕਰ ਲਿਆ ਐਦਾਂ, ਤਾਂ ਜਿਹੜੀ ਆਪਾਂ ਮੇਖ ਆ ਇਹਦੇ ਵਿੱਚ ਗਡਾਉਣੀ ਆ ਇੱਦਾਂ।
ਚਾਹੇ ਹਥੌੜੀ ਲੈ ਲਓ, ਚਾਹੇ ਬੱਟਾ ਲੈ ਲਓ। ਮੈਨੂੰ ਹਥੌੜੀ ਥਿਆਈ ਨਹੀਂ ਤਾਂ ਮੈਂ ਬੱਟਾ ਹੀ ਚੱਕ ਲਿਆ। ਇਹਨੂੰ ਇਹਦੇ ਤੇ ਲਾ ਦੇਣਾ। ਚੰਗੀ ਤਰ੍ਹਾਂ ਆਪਾਂ ਨੇ ਲਾਉਣਾ। ਇੱਕ ਇੱਥੇ ਲਾਤੀ ਤੇ ਇੱਕ ਆਪਾਂ ਇੱਥੇ ਇਹਦੇ ਨਾਲ ਹੀ ਲਾ ਦਾਂਗੇ। ਇਹਦੀ ਸਪੋਰਟ ਬਣੀ ਰਹੂ। ਦੋ ਲੱਗ ਗਈਆਂ। ਇੱਕ ਆਪਾਂ ਇੱਧਰਲੀ ਸਾਈਡ ਲਾਵਾਂਗੇ, ਤਿੰਨ ਲਾ ਦਾਂਗੇ ਇੱਥੇ। ਹਾਂ, ਦੇਖੋ, ਇੱਦਾਂ ਤਿੰਨ ਲਾਤੀਆਂ ਇੱਥੇ। ਤੇ ਹੁਣ ਜਦੋਂ ਇੱਧਰ ਲਾਤੀਆਂ, ਹੁਣ ਆਪਾਂ ਇਹਨੂੰ ਇੱਧਰਲੀ ਸਾਈਡ ਲਾਉਣਾ, ਯਾਨੀ ਕਿ ਅੱਡੀ ਤੇ ਇੱਥੇ ਲਾਵਾਂਗੇ। ਪਹਿਲਾਂ ਇੱਕ ਆਪਾਂ ਨੇ ਵਿਚਾਲੇ ਲਾਉਣੀ ਆ ਜਮਾ। ਇੱਥੇ ਲਾਤੀ। ਇੱਕ ਆਪਾਂ ਲਾ ਦਾਂਗੇ ਇੱਥੇ। ਇੱਕ ਆਪਾਂ ਲਾਉਣੀ ਆ ਇੱਧਰਲੀ ਸਾਈਡ, ਯਾਨੀ ਕਿ ਇੱਥੇ ਜੇ ਲਾ ਦਾਂਗੇ। ਲਓ, ਇਸ ਤਰੀਕੇ ਨਾਲ ਜਿਹੜੀਆਂ ਇਹ ਲਾਤੀਆਂ ਤੇ ਇੱਕ ਆਪਾਂ ਸਿਰਫ ਇੱਕ ਇੱਧਰ, ਇੱਕ ਇੱਧਰ, ਬਸ ਦੋ ਵਿਚਾਲੇ ਲਾਉਣੀ ਆ। ਚਾਹੇ ਤਾਂ ਇਹਨੂੰ ਇੱਧਰਲੀ ਸਾਈਡ ਇੱਦਾਂ ਕਰਕੇ ਬਸ ਆਹ ਵਿੱਚ ਘੁਬੋ ਦਿਓ ਮਾੜੀ ਜਿਹੀ। ਫਿਰ ਚੰਗੀ ਤਰ੍ਹਾਂ ਠੋਕ ਦਿਓ, ਫਿਰ ਇੱਥੋਂ ਜਿਹੜੀ ਇਹ ਉੱਠੇ ਨਾ।
ਚੱਪਲ ਥੋੜੀ ਅੰਦਰ ਰੱਖਣੀ ਆਪਾਂ ਨੇ, ਇਦਾਂ ਕਰਕੇ। ਇਸ ਤਰੀਕੇ ਨਾਲ ਹੀ ਆਪਾਂ ਜਿਹੜੀ ਦੂਜੀ ਸਾਈਡ ਆ ਉਹ ਤੇ ਲਾਉਣੇ ਆ ਚੱਪਲ। ਠੀਕ ਆ ਜੀ, ਜਦੋਂ ਲੱਗ ਗਈ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਹੋ ਗਈਆਂ ਆਪਣੀਆਂ ਤਿਆਰ। ਦੇਖੋ ਬਿਲਕੁਲ ਕੋਈ ਟਾਈਮ ਨਹੀਂ ਲੱਗਿਆ, ਬਿਲਕੁਲ ਘੱਟ ਪੈਸਿਆਂ ਦੇ ਵਿੱਚ ਇਸੇ ਤਰੀਕੇ ਨਾਲ ਦੇਖੋ ਆਪਾਂ ਜਿਹੜੀਆਂ ਚੱਪਲਾਂ ਤਿਆਰ ਕਰ ਸਕਦੇ ਹਾਂ। ਹੁਣ ਇਹਨੂੰ ਆਪਾਂ ਚਾਹੇ ਗਿੱਲੇ ਥਾਂ 'ਚ ਪਾਈ ਜਾਈਏ, ਚਾਹੇ ਕਿਤੇ ਵੀ ਆਪਾਂ ਤੁਰ ਸਕਦੇ ਹਾਂ ਪਾ ਕੇ, ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜੀਆਂ ਚੱਪਲਾਂ ਆਪਣੀਆਂ ਇਹ ਗਿੱਲੀਆਂ ਹੋ ਗਈਆਂ। ਤੇ ਹੁਣ ਆਪਾਂ ਇਹ ਜੇ ਵਾਧੂ ਜੋੜੇ ਬਣਾ ਕੇ ਤਿਆਰ ਕਰਕੇ ਘਰੇ ਪਾ ਸਕਦੇ ਆਂਗੇ, ਨਾਲੇ ਤਾਂ ਨਿੱਘੀਆਂ ਨੇ ਪੂਰੀਆਂ ਤੇ ਨਾਲੇ ਲਾਉਣੀਆਂ ਪਾਉਣੀਆਂ ਸੌਖੀਆਂ ਨੇ ਬੂਟਾਂ ਨਾਲ। ਠੀਕ ਆ ਜੀ, ਇਸ ਤਰੀਕੇ ਨਾਲ ਹੋ ਸਕਦੀ ਹੈ। ਦੇਖੋ ਥੱਲੇ ਆਪਾਂ ਨੇ ਤਲੇ ਲਾਤੇ ਤੇ ਇਦਾਂ ਦੀਆਂ ਦੇਖੋ ਇਹ ਚੱਪਲਾਂ ਇਹਨੇ ਬਣ ਕੇ ਸਾਰੀਆਂ।